ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪਾਸਟਰ ਬਜਿੰਦਰ ਤੋਂ ਬਾਅਦ ਨਰੂਲੇ ਦਾ ਵੀ ਨੰਬਰ ਲੱਗ ਗਿਆ। ਅੱਜ ਤੁਹਾਡੇ ਸਾਹਮਣੇ ਮੈਂ ਇੱਕ ਐਸੀ ਕੁੜੀ ਨੂੰ ਪੇਸ਼ ਕਰਨ ਜਾ ਰਿਹਾ, ਐਸੀ ਕੁੜੀ ਦਿਖਾਉਣ ਜਾ ਰਿਹਾ, ਐਸੀ ਕੁੜੀ ਦੇ ਮੂੰਹੋਂ ਦਿਖਾਉਣ ਜਾ ਰਿਹਾ, ਸਾਰੀਆਂ ਗੱਲਾਂ ਸੁਣਾਉਣ ਜਾ ਰਿਹਾ। ਯਾਨੀ ਉਹ ਕੁੜੀ ਨੂੰ ਦਿਖਾਉਣ ਜਾ ਰਿਹਾ ਜਿਹਨੇ ਇਹਨਾਂ ਦੀ ਪੋਲ ਖੋਲ੍ਹ ਦਿੱਤੀ ਹੈ, ਕਿਵੇਂ ਇਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਹਫਤਾ ਹਫਤਾ, ਉਸ ਤੋਂ ਬਾਅਦ ਐਤਵਾਰ ਵਾਲੇ ਦਿਨ ਯਾਨੀ ਸੰਡੇ ਵਾਲੇ ਦਿਨ ਕਿਵੇਂ ਨਾਟਕ ਖੇਡਿਆ ਜਾਂਦਾ ਪੂਰੀ ਪਬਲਿਕ ਦੇ ਸਾਹਮਣੇ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਅੰਕੁਰ ਨਰੂਲਾ, ਜਿਹੜਾ ਕਿ ਬਹੁਤ ਹੀ ਆਪਣੇ ਆਪ ਨੂੰ ਕਹਿੰਦਾ ਮੈਂ ਬਹੁਤ ਵੱਡਾ ਪਾਸਟਰ ਹਾਂ, ਤੇ ਦੂਜੇ ਪਾਸੇ ਇੱਕ ਪਾਸਟਰ ਨੂੰ ਤਾਂ ਇਹਨਾਂ ਦੀ ਜਿਹੜੀ ਕਿ ਪੰਜਾਬ ਦੀ ਸਾਡੀ ਪੁਲਿਸ ਹੈ, ਪਹਿਲਾਂ ਮੈਂ ਉਹਨਾਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਉਸ ਪਾਸਟਰ ਨੂੰ ਅੰਜਾਮ ਤੱਕ ਪਹੁੰਚਾਇਆ। ਉਸ ਤੋਂ ਬਾਅਦ ਬਹੁਤ ਧੰਨਵਾਦ ਉਹਨਾਂ ਲੋਕਾਂ ਦਾ ਜਿਹੜੇ ਕਿ ਜੱਜ ਦੀ ਪਦਵੀ ਤੇ ਬਹਿ ਕੇ ਉਸ ਇੱਕ ਦੋਸ਼ੀ ਨੂੰ ਦੋਸ਼ੀ ਕਰਾਰ ਦੇ ਦਿੱਤਾ, ਤੇ ਕਰਾਰ ਵੀ ਐਸਾ ਕਿ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣਾ। ਔਰ ਜਿਹੜੀ ਕੁੜੀ ਅੱਜ ਤੁਹਾਡੇ ਸਾਹਮਣੇ ਖੁਲਾਸੇ ਕਰੂਗੀ, ਉਹ ਆਮ ਖਾਸ ਖੁਲਾਸੇ ਨਹੀਂ ਹੈਗੇ, ਕਿਉਂਕਿ ਸਿੱਖ ਕੌਮ ਦੇ ਵਿਰੁੱਧ ਕਿਵੇਂ ਏਜੰਡਾ ਚੱਲਦੇ ਨੇ ਇਹ ਪਾਸਟਰ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ 100% ਤੋਂ ਜ਼ਿਆਦਾ, 200% ਲੋਕ ਸਾਡੇ ਨੇ ਇਹਨਾਂ ਦੇ ਵਿੱਚ। ਕਿਵੇਂ? ਜਿਵੇਂ ਕਿ ਸਾਡੇ ਪੰਜਾਬੀ ਸਿੱਖ, ਸਾਡੀਆਂ ਬਰਾਦਰੀਆਂ ਜੋ ਵੀ ਨੇ, ਪਰ ਸਾਡੇ ਪੰਜਾਬੀ ਇਹਨਾਂ ਦੇ ਨਾਲ ਬਹੁਤ ਵੱਡੀ ਸੰਖਿਆ ਦੇ ਵਿੱਚ ਨੇ। ਇਹਨਾਂ ਦਾ ਆਪਦਾ ਇੰਨਾ ਕੁ ਵੀ ਯਾਨੀ ਯੋਗਦਾਨ ਨਹੀਂ ਹੈਗਾ। ਸਾਰੀ ਪੰਜਾਬੀਅਤ ਨੂੰ, ਪੂਰੀ ਸਿੱਖ ਕੌਮ ਨੂੰ ਵਿਗਾੜਨ ਦਾ ਏਜੰਡਾ ਚੱਕਿਆ ਇਹਨਾਂ ਨੇ। ਪਰ ਕਿਵੇਂ ਖੁਲਾਸੇ ਕਰਦੀ ਹੈ ਇਹ ਕੁੜੀ, ਤੁਹਾਡੇ ਸਾਹਮਣੇ ਦਿਖਾਵਾਂਗੇ। ਹੁਣ ਬਜਿੰਦਰ ਪਾਸਟਰ ਤੋਂ ਬਾਅਦ ਨਰੂਲੇ ਦਾ ਵੀ ਨੰਬਰ ਲੱਗਣ ਜਾ ਰਿਹਾ, ਕਿਉਂਕਿ ਨਰੂਲੇ ਦੇ ਵੀ ਬਹੁਤ ਸਾਰੀ ਚਿੜ ਮੰਨਦਾ ਉਹ ਸਿੱਖਾਂ ਤੋਂ। ਜਦੋਂ ਕਹਿੰਦਾ ਸੀ ਗੁਰੂ ਸਾਹਿਬ ਦੇ ਦਿਹਾੜਿਆਂ ਵੇਲੇ, ਕਹਿੰਦਾ ਅਸੀਂ ਤਾਂ ਭਾਵੇਂ ਕਿਸੇ ਦੇ ਘਰੇ ਕੋਈ ਮਰਗਤ ਹੋਈ ਹੈ, ਪਰ ਸਾਡੇ ਘਰੇ ਵਿਆਹ, ਅਸੀਂ ਤਾਂ ਨੱਚਾਂਗੇ, ਇਹੀ ਗੱਲ ਕਹਿੰਦਾ ਸੀ। ਪਰ ਹੁਣ ਪਾਸਟਰ ਨਰੂਲਾ ਵੀ ਜੇਲ੍ਹ ਜਾਊਗਾ, ਪੱਕਾ ਜਾਊਗਾ, ਕਿਉਂਕਿ ਜੱਜ ਸਾਹਿਬ ਜਿਹੜੀ ਸਜ਼ਾ ਸੁਣਾਉਣ ਜਾ ਰਹੇ ਆ ਉਹ ਬੜੀ ਅਹਿਮ ਹੈ। ਕਿਉਂ? ਕਿਉਂਕਿ ਉਹਨੇ ਸਜ਼ਾ ਹੀ ਇਹੋ ਜਿਹੀ ਸੁਣਾਈ ਹੈ ਕਿ ਨਾ ਤਾਂ ਇਹ ਪਾਸਟਰ ਕਦੇ ਬਾਹਰ ਆਵੇ ਔਰ ਨਾ ਹੀ ਇਹ ਸਾਡੀ ਕੌਮ ਦੇ ਵਿਰੁੱਧ ਏਜੰਡੇ ਚੱਲੇ। ਪਰ ਅੱਜ ਖਬਰ ਸੁਣੋ ਪਹਿਲਾਂ ਇਸ ਕੁੜੀ ਦੇ ਮੂੰਹੋਂ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਸਾਨੂੰ 5 ਕਰੋੜ ਦੀ ਆਫਰ ਵੀ ਆਈ। ਐਨ ਮੋਮੈਂਟ ਤੇ ਸਾਡੇ ਵਕੀਲ ਸਾਹਿਬ ਆ, ਇਹਨਾਂ ਨੂੰ ਵੀ ਬਹੁਤ ਸਾਰੀਆਂ ਆਫਰਸ ਆਈਆਂ। ਉਹਨਾਂ ਨੂੰ ਥ੍ਰੈਟ ਵੀ ਹੋਇਆ ਕਿ ਤੁਸੀਂ ਇਸ ਕੇਸ ਤੋਂ ਪਿੱਛੇ ਹਟ ਜਾਓ। ਸਾਨੂੰ ਕਾਲਸ ਆਉਂਦੇ ਸੀ ਕਿ ਤੁਸੀਂ ਕੋਈ ਗੱਲ ਨਹੀਂ, ਛੱਡੋ, ਤੁਸੀਂ ਕੰਪਰੋਮਾਈਜ਼ ਕਰ ਲਓ, ਬੰਦਾ ਸੁਧਰ ਰਿਹਾ, ਕੋਈ ਗੱਲ ਨਹੀਂ, ਛੱਡੋ, ਕੰਪਰੋਮਾਈਜ਼ ਕਰ ਲਓ। ਮੈਨੂੰ ਤਾਂ ਇਹ ਸੀ ਚਲੋ 10-15 ਸਾਲ ਦੀ ਸਜ਼ਾ ਹੋਏਗੀ, ਕਿਤੇ ਬੰਦੇ ਨੂੰ ਅਕਲ ਵੀ ਆਣੀ ਚਾਹੀਦੀ ਹੈ, ਪਰ ਇਹ ਦਰਿੰਦੇ ਨੂੰ ਜੱਜ ਸਾਹਿਬ ਨੇ ਟਿਲ ਡੈਥ ਦੇ ਦਿੱਤਾ। ਮੈਂ ਉਸ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਵਧੀਆ ਗੱਲ।
ਨੇ ਕਿੰਨੀਆਂ ਕੁੜੀਆਂ ਨਾਲ ਜਬਰ ਜਨਾਹ ਕੀਤਾ, ਕਿੰਨੀਆਂ ਕੁੜੀਆਂ ਦਾ ਸ਼ੋਸ਼ਣ ਕੀਤਾ, ਇਹ ਤਾਂ ਹੁਣ ਹੌਲੀ ਹੌਲੀ ਬਾਹਰ ਆਣਗੀਆਂ। ਇਹ ਇਕੱਲੇ ਮੇਰੇ ਤੇ ਹੋਏ ਜੁਰਮਾਂ ਦੀ ਸਜ਼ਾ ਨਹੀਂ ਹੈ, ਕੀ ਪਤਾ ਕਈ ਕੁੜੀਆਂ ਨਹੀਂ ਵੀ ਬਾਹਰ ਆਉਂਦੀਆਂ, ਉਹਨਾਂ ਦੇ ਜੁਰਮਾਂ ਦੀ ਸਜ਼ਾ ਵੀ ਇਸ ਨੂੰ ਮਿਲੀ ਹੈ।
ਪਾਠ ਕਰਨਾ ਘਰ ਬੈਠ ਕੇ ਕਰੋ। ਤੁਸੀਂ ਜੇ ਆਪਣਾ ਪ੍ਰੇਅਰ ਕਰਨੀ ਹੈ, ਤੁਸੀਂ ਘਰ ਬੈਠ ਕਰੋ, ਕਿਤੇ ਡੇਰਿਆਂ ਤੇ ਕੁਛ ਨਹੀਂ ਰੱਖਿਆ। ਇੱਕ ਤਾਂ ਤੁਹਾਡੇ ਸਮੇਂ ਦੀ ਬਰਬਾਦੀ ਹੈ। ਦੇਖੋ, ਮੈਂ 7 ਸਾਲ ਦਾ ਸਮਾਂ ਬਰਬਾਦ ਕੀਤਾ। ਜੋ ਪਰਮਾਤਮਾ ਤੁਹਾਡੇ ਅੰਦਰ ਹੈ, ਜੋ ਤੁਹਾਡੇ ਘਰ ਵਿੱਚ ਹੈ, ਉਹ ਬਾਹਰ ਕਿਤੇ ਨਹੀਂ ਹੈ। ਚਟਾਈ ਬਿਠਾ ਕੇ ਮੇਰੇ ਪਾਸ ਬੈਠ, तुझे मैं बताऊंगा ਪਾਦਰੀ ਬਜਿੰਦਰ ਕੌਣ ਹੈ, ਮਤਲਬ ਕਿ ਅਲੱਗ।
ਜਿਹੜੀਆਂ ਇਹ ਸਾਰਾ ਤੰਤਰ ਮੰਤਰ ਇਹ ਸਭ ਕੁਝ ਹੋਣ ਦਾ, ਪਾਵਰ, ਪਾਵਰ, ਪਾਵਰ ਇਹ ਹੋਣ ਦਾ ਦਾਅਵਾ ਕੀਤਾ ਜਾਂਦਾ, ਸਭ ਫੇਕ ਸੀ, ਝੂਠ ਸੀ?
ਉਹ ਸਾਰਾ ਪ੍ਰੀ ਪਲੈਨਿੰਗ ਹੁੰਦੀ ਸੀ, ਇੱਕ ਹਫ਼ਤਾ ਪੂਰੀ ਪ੍ਰੈਕਟਿਸ ਹੁੰਦੀ ਸੀ, ਉਹਦੇ ਬਾਅਦ ਵਿੱਚ ਜੋ ਸੰਡੇ ਨੂੰ ਸਮਾਗਮ ਹੁੰਦਾ ਸੀ, ਉਹਦੇ ਵਿੱਚ ਸਾਰਾ ਕੁਝ ਦਿਖਾਇਆ ਜਾਂਦਾ। ਸੋਸ਼ਲ ਮੀਡੀਆ ਤੇ ਦੇਖੋ, ਅਸੀਂ ਸੀਰੀਅਲ ਵੀ ਦੇਖਦੇ ਹਾਂ, ਅਸੀਂ ਸ਼ਕਤੀਮਾਨ ਦੇਖਦੇ ਸੀ ਪਹਿਲਾਂ, ਬਸ ਉਹੀ ਸੇਮ ਚੀਜ਼ ਹੈ ਜੋ ਕੈਮਰੇ 'ਚ ਦਿਖਾਇਆ ਜਾਂਦਾ, ਲੋਕ ਉਹਨੂੰ ਸੱਚ ਸਮਝ ਕੇ ਉਹਦੇ ਕੋਲ ਜਾਂਦੇ ਸੀ।
ਇਹ ਕਹਿੰਦੇ ਹੁੰਦੇ ਕਿ ਜੀ ਸਾਡਾ ਤਾਂ ਇਲਾਜ ਹੋ ਗਿਆ, ਕਿਸੇ ਦਾ ਕਹਿੰਦਾ ਕੈਂਸਰ ਠੀਕ ਕਰਤਾ, ਕਿਸੇ ਨੂੰ ਕਹਿੰਦਾ ਕਿ ਮਰੇ ਪਏ ਬੰਦੇ ਨੂੰ ਜਿੰਦਾ ਕਰ ਦਿੱਤਾ। ਇਹੋ ਜਿਹੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਚਲਾਈਆਂ ਜਾਂਦੀਆਂ ਸੀ ਇਹਨਾਂ ਵੱਲੋਂ।
ਜਿੰਨੇ ਵੀ ਇਹਦੇ ਪੇਸ਼ੈਂਟ ਹੁੰਦੇ ਸੀ, ਜਿੰਨੇ ਵੀ ਲੋਕ ਸਭ ਇਹਦੇ ਖਰੀਦੇ ਹੋਏ ਹੁੰਦੇ ਸੀ, ਜੋ ਇਹ ਉਹਨਾਂ ਨੂੰ ਕਹਿੰਦਾ ਸੀ ਉਹੀ ਕਰਦੇ ਸੀ।
ਤੁਸੀਂ ਵੀ ਕਦੇ ਉਸ ਚੀਜ਼ ਦਾ ਹਿੱਸਾ ਬਣੇ ਸੀ ਜਾਂ ਬਣਾਉਣ ਲਈ ਤੁਹਾਨੂੰ ਕਿਹਾ ਗਿਆ ਸੀ ਕਿ ਜੀ ਤੁਸੀਂ ਵੀ ਆਓ ਇਸ ਸਿਸਟਮ ਦੇ ਵਿੱਚ, ਤੁਸੀਂ ਵੀ ਥੋੜ੍ਹਾ ਬਹੁਤਾ ਡਰਾਮਾ ਕਰਕੇ ਦਿਖਾਓ?
ਤੇ ਮੂੰਹ ਇਹਨਾਂ ਪਾਸਟਰਾਂ ਦੇ, ਕਹਿੰਦੇ ਮਰਿਆ ਪਿਆ ਬੰਦਾ ਜਿਉਂਦਾ ਕਰ ਦਿਆਂਗੇ ਯਾਰ। ਕਮਾਲ ਹੋ ਗਈ ਯਾਰ, ਕਿੰਨੀ ਜਨਤਾ ਬੁੱਧੂ ਬਣਦੀ ਆ। ਸੁਣ ਲਿਆ ਕੁੜੀ ਦੇ ਮੂੰਹੋਂ, ਇੱਕ ਹਫ਼ਤਾ ਪੂਰੀ ਟ੍ਰੇਨਿੰਗ ਚੱਲਦੀ ਆ ਤੇ ਫੇਰ ਐਤਵਾਰ ਵਾਲੇ ਦਿਨ ਯਾਨੀ ਪੂਰੀ ਪਬਲਿਕ ਦੇ ਸਾਹਮਣੇ ਵੱਡੇ ਵੱਡੇ ਸਮਾਗਮ ਕੀਤੇ ਜਾਂਦੇ ਨੇ ਕਿ ਜਨਤਾ ਅਟਰੈਕਟ ਹੋਵੇ। ਉਹ ਜਿਹੜੇ ਲੋਕ ਕਹਿੰਦੇ ਆ ਸਾਡਾ ਕੈਂਸਰ ਲੋਟ ਹੋ ਗਿਆ ਜੀ, ਸਾਡਾ ਇਲਾਜ ਹੋ ਗਿਆ ਜੀ, ਉਹ ਬਹੁਤ ਸਾਰੇ ਲੋਕਾਂ ਨੂੰ ਖਰੀਦਿਆ ਹੁੰਦਾ, ਆਲਰੇਡੀ ਪਹਿਲਾਂ ਹੀ ਪੈਸਾ ਦਿੱਤਾ ਹੁੰਦਾ ਔਰ ਇਹਨਾਂ ਦੀ ਟ੍ਰੇਨਿੰਗ ਚੱਲਦੀ ਇੱਕ ਹਫ਼ਤਾ ਤੱਕ। ਇਹ ਕੁੜੀ ਉਹਨਾਂ ਦਾ ਹਿੱਸਾ ਰਹੀ ਹੈ, ਪਰ ਫੇਰ ਵੀ ਸਾਡੇ ਜਿਹੜੇ ਅੰਨ੍ਹੇ ਭਗਤ ਨੇ ਤੇ ਅੰਨ੍ਹੇ ਹੋਏ ਲੋਕ ਨੇ, ਆਪਣੇ ਧਰਮ ਨੂੰ ਛੱਡ ਕੇ ਤੇ ਬੇਗਾਨੇ ਧਰਮਾਂ ਦੇ ਵਿੱਚ ਜਾਂਦੇ ਆ, ਕੀ ਉਹ ਸੁਖੀ ਰਹਿਣਗੇ? ਸਾਡੇ ਹਰੀ ਸਿੰਘ ਨਲੂਆ, ਦੀਪ ਸਿੰਘ ਵਰਗੇ ਬਹੁਤ ਸਾਰੇ ਉੱਚ ਕੋਟੀ ਦੇ ਸਾਡੇ ਯੋਧੇ ਨੇ, ਜਿਨ੍ਹਾਂ ਨੂੰ ਛੱਡ ਕੇ ਸਾਡੇ ਲੋਕ ਭੜਕ ਚੁੱਕੇ ਨੇ। ਤੇ ਅੱਜ ਜਦੋਂ ਇਹਨਾਂ ਦੀ ਪੋਲ ਖੁੱਲ੍ਹਦੀ ਆ ਤੇ ਫੇਰ ਇੱਕ ਇੱਕ ਕਰਕੇ ਹੁਣ ਜੇਲ੍ਹ ਜਾਣਾ ਤੈਅ ਆ। ਨਰੂਲਾ ਜਿਹੜਾ ਬੁੜਕਦਾ ਸੀ ਨਾ ਉਦੋਂ ਮਾਨਸਾ ਵਾਲੇ ਸਾਡੇ ਨੌਜਵਾਨਾਂ ਤੇ, ਤੇ ਹੁਣ ਇਸ ਨਰੂਲੇ ਦੀ ਵੀ ਵਾਰੀ ਹੈ। ਇਹ ਦਾਅਵੇ ਕੀ ਕਰਦੇ ਆ ਯਾਰ? ਕਹਿੰਦੇ ਅਸੀਂ ਬੰਦਾ ਜਿਉਂਦਾ ਕਰ ਦਿੰਦੇ ਆ। ਤੇ ਲੱਖਾ ਸਿੰਘ ਸਿਧਾਣਾ ਦੇ ਪਿੰਡ, ਸਿਧਾਣੇ ਪਿੰਡ ਦੇ ਵਿੱਚ ਇਹਨਾਂ ਨੇ ਪੋਸਟਰ ਲਾਏ ਤੇ ਉਸ ਤੋਂ ਦੂਜੇ ਦਿਨ ਵੀਡੀਓ ਪੈ ਜਾਂਦੀ ਹੈ ਲੱਖਾ ਸਿੰਘ ਸਿਧਾਣਾ ਦੀ। ਕਹਿੰਦਾ ਐ ਕਰੋ, ਅੱਜ ਤਾਂ ਤੁਸੀਂ ਲਾ ਗਏ, ਦੁਬਾਰੇ ਜੇ ਕੋਈ ਫਸ ਗਿਆ ਤੁਹਾਡੀਆਂ ਲੱਤਾਂ ਵੱਢੂੰਗਾ, ਤੇ ਜਦੋਂ ਲੱਤਾਂ ਵੱਢਤੀਆਂ ਇੱਥੇ ਬੰਨ੍ਹ ਕੇ ਰੱਖਾਂਗੇ ਬੰਦੇ ਤੁਹਾਡੇ, ਤੇ ਉਸ ਤੋਂ ਬਾਅਦ ਤੁਹਾਡੇ ਪਾਸਟਰਾਂ ਨੂੰ ਬੁਲਾ ਕੇ ਇਹ ਗੱਲ ਕਵਾਂਗੇ ਕਿ ਕਰੋ ਇਹਦੀਆਂ ਲੱਤਾਂ ਠੀਕ। ਆਪਦੀਆਂ ਲੱਤਾਂ ਦੇ ਵਿੱਚ ਰਾਡਾਂ ਪਾਈਆਂ ਹੋਈਆਂ। ਜੱਜ ਸਾਹਿਬ ਦੇ ਸਾਹਮਣੇ ਬਜਿੰਦਰ ਪਾਸਟਰ ਕੀ ਮੰਨਿਆ? ਕਹਿੰਦਾ ਮੇਰੀ ਲੱਤ ਦੇ ਵਿੱਚ ਰਾਡ ਆ ਜੀ, ਮੇਰੇ ਬੱਚੇ ਛੋਟੇ ਛੋਟੇ ਨੇ, ਮੇਰੀ ਘਰ ਵਾਲੀ ਬਿਮਾਰ ਆ ਤੇ ਮੈਨੂੰ ਛੱਡ ਦਿੱਤਾ ਜਾਵੇ।
ਪਰ ਤੁਸੀਂ ਹੁਣ ਇਹ ਸਮਝੋ, ਸਾਡੇ ਜੱਜ ਦੇਵਤਾ ਸਮਾਨ, ਜਿਨ੍ਹਾਂ ਨੇ ਰਾਮ ਰਹੀਮ ਤੱਕ ਨਹੀਂ ਛੱਡਿਆ, ਤੇ ਫਿਰ ਆਹ ਟੱਟੂਆਂ ਨੂੰ ਕੀ ਛੱਡੂਗਾ ਯਾਰ? ਕਮਾਲ ਹੋ ਗਈ, ਸਾਡੀ ਜਨਤਾ ਕਿੱਡੀ ਬੁੱਧੂ ਹੈ। ਇਹਨਾਂ ਲੋਕਾਂ ਦੇ, ਇਹਨਾਂ ਲੁੱਚਾਂ ਦੇ, ਇਹਨਾਂ ਦੇ ਪਿੱਛੇ ਲੱਗ ਕੇ ਆਪਣੇ ਧਰਮ ਨੂੰ ਪਰਿਵਰਤਨ ਕਰ ਦੇਣਾ, ਆਪਣੇ ਆਪ ਨੂੰ ਯਾਨੀ ਇੱਕ ਐਡਾ ਨਖਿੱਧਾ ਕਰ ਦੇਣਾ, ਆਪਦੇ ਗੁਰੂਆਂ ਤੋਂ ਮੁੱਖ ਮੋੜ ਲੈਣਾ। ਜਿਹੜੀ ਗੁਰੂ ਦੀ ਧਰਤੀ ਦੇ ਉੱਤੇ ਸਾਡਾ ਜਨਮ ਹੁੰਦਾ, ਜਿਹੜੀ ਜਾਤੀ ਦੇ ਵਿੱਚ ਸਾਡਾ ਜਨਮ ਹੁੰਦਾ, ਜਾਂ ਫਿਰ ਜਿਹੜੇ ਮਜ਼ਹਬ ਧਰਮ ਦੇ ਵਿੱਚ ਸਾਡਾ ਜਨਮ ਹੁੰਦਾ, ਜੇਕਰ ਅਸੀਂ ਉਸ ਤੋਂ ਆਪਣਾ ਮੁੱਖ ਮੋੜਦੇ ਹਾਂ ਤਾਂ ਬਿਲਕੁਲ ਗਲਤ ਗੱਲ ਹੈ। ਅਸੀਂ ਦੇਖੋ, ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਮੈਂ ਕਦੇ ਕਿਹਾ, ਉਹ ਚਾਹੇ ਕੋਈ ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਮੁਸਲਮ ਹੈ, ਸਭ ਸਹੀ ਨੇ। ਪਰ ਜਿਹੜੀਆਂ ਦੁਕਾਨਾਂ ਚਲਾਉਣ ਵਾਲੇ ਇਹ ਪਾਸਟਰ ਨੇ, ਇਹ ਬਹੁਤ ਸਾਰੀਆਂ ਕੁੜੀਆਂ ਦੇ ਨਾਲ, ਹਲੇ ਕੀ ਹੈ, ਪਰ ਇਹ ਤੁਸੀਂ ਇਹਨਾਂ ਦਾ ਪਹਿਨਾਵੇ ਤੋਂ ਦੇਖ ਸਕਦੇ ਹੋ। ਮੈਂ ਅਕਸਰ ਕਹਿਣਾ ਹੁੰਦਾ, ਇਹਨਾਂ ਦਾ ਪਹਿਨਾਵਾ ਦੇਖੋ, ਚੰਗੇ ਬਹੁਤ ਵਧੀਆ ਸ਼ੇਵ ਕਰਕੇ ਜਨਾਨੀਆਂ ਪਿੱਛੇ 40 ਤਾਂ ਜਨਾਨੀਆਂ ਬੈਠੀਆਂ ਹੁੰਦੀਆਂ। ਜਿਹੜਾ ਅਸਲੀ ਬੰਦਾ ਹੈ, ਸਾਡੇ ਗੁਰੂ ਘਰਾਂ ਦੇ ਵਿੱਚ ਜਾਓ, ਕਿੱਡੇ ਦਾੜ੍ਹੇ ਪ੍ਰਕਾਸ਼ ਹੁੰਦੇ ਆ। ਇਹਨਾਂ ਨੂੰ ਕਹੋ ਕਿ ਤੁਸੀਂ ਦਾੜ੍ਹੀ ਮੁੱਛ ਨਾ ਮੁੰਨੋ ਤੇ ਤੁਹਾਨੂੰ ਅਗਲਾ ਗਿਆਨੀ ਜੀ ਨਾ ਕਹੇ ਤਾਂ ਸਾਡੇ ਫਿੱਟੇ ਮੂੰਹ ਕਹਿ ਦਿਓ। ਇਹ ਸਾਡੇ ਸਿੱਖਾਂ ਚੋਂ ਨਿਕਲੀ ਹੋਈ ਗੱਲ ਹੈ ਇਹ ਸਾਰੀ। ਫੇਰ ਉਹੀ ਗੱਲ ਆ ਜਾਂਦੀ ਭਿੰਡਰਾਂ ਵਾਲੇ ਸੰਤਾਂ ਵਾਲੀ, ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਯਾਨੀ ਇਹਨਾਂ ਨੇ ਸਾਡੀ ਸਿੱਖ ਕੌਮ ਦੇ ਵਿਰੁੱਧ ਜਿਹੜੇ ਏਜੰਡੇ ਚੱਲੇ ਨੇ, ਉਹਨਾਂ ਨੂੰ ਲਗਾਤਾਰ ਅਸੀਂ ਉਜਾਗਰ ਕਰਦੇ ਰਵਾਂਗੇ। ਤੇ ਪੰਜਾਬ ਦੀ ਪੁਲਿਸ ਨੂੰ ਤੇ ਉਸ ਜੱਜ ਨੂੰ ਸਲੂਟ ਆ ਮੇਰਾ ਕਿ ਜਿਨ੍ਹਾਂ ਨੇ ਇਹਨਾਂ ਲੰਡੂਆਂ ਨੂੰ ਬਹੁਤ ਯਾਨੀ ਉਸ ਜਗ੍ਹਾ ਤੇ ਪਹੁੰਚਾਇਆ ਜਿੱਥੇ ਸਹੀ ਜਗ੍ਹਾ ਇਹਨਾਂ ਦੀ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਹਾਲੇ ਹੋਰ ਸਾਹਮਣੇ ਆਉਣੀਆਂ ਨੇ। ਇਸ ਕਰਕੇ ਪੰਜਾਬ ਦੀ ਪੁਲਿਸ, ਹਾਲੇ ਬਾਰ-ਬਾਰ ਕਹਿਣਾ ਹੁੰਦਾ ਮੈਂ ਵੀ ਪੰਜਾਬ ਦੀ ਪੁਲਿਸ ਬਹੁਤ ਸਹੀ ਹੈ, ਜਿਹੜੀ ਇਹਨਾਂ ਲੋਕਾਂ ਨੂੰ, ਇਹਨਾਂ ਲੰਡੂਆਂ ਨੂੰ ਲਿਜਾ ਲਿਜਾ ਕੇ ਸੁੱਟਦੀ ਹੈ ਜੇਲ੍ਹਾਂ ਦੇ ਵਿੱਚ। ਤਾਂ ਹੁਣ ਉਹ ਬਜਿੰਦਰ ਪਾਸਟਰ ਹੈ ਜਿਹੜਾ, ਉਹ ਬਾਹਰ ਨਹੀਂ ਆਉਂਦਾ। ਉਹਦੇ ਆਰਡਰ ਨੇ ਵੀ ਭਾਈ ਇਹਦੀ ਮੌਤ ਵੀ ਜੇਲ੍ਹ ਦੇ ਵਿੱਚ ਹੀ ਹੋਣੀ ਹੈ। ਤੇ ਇਸੇ ਹੀ ਪ੍ਰਕਾਰ ਹੁਣ ਨਰੂਲਾ ਵੀ ਚੱਕਿਆ ਜਾਣਾ। ਉਹਨੇ ਵੀ ਬਹੁਤ ਗੰਦ ਪਾਇਆ ਸਾਡੀ ਕੌਮ ਦੇ ਵਿਰੁੱਧ। ਦੇਖਿਆ ਸੀ ਤੁਸੀਂ, ਗੁਰੂ ਸਾਹਿਬ ਦੇ ਦਿਹਾੜੇ ਚੱਲ ਰਹੇ ਸੀ, ਦਸੰਬਰ ਦਾ ਮਹੀਨਾ ਸੀ, ਕੀ ਕਹਿੰਦਾ ਸੀ? ਕਹਿੰਦਾ ਤੁਹਾਡੇ ਘਰੇ ਮਰਗਤ ਹੋਈ ਹੋਣੀ ਹੈ ਤੇ ਸਾਡੇ ਘਰੇ ਵਿਆਹ, ਅਸੀਂ ਤਾਂ ਨੱਚਾਂਗੇ। ਤੁਹਾਨੂੰ ਨਚਾਊਗੀ ਹੁਣ ਪੰਜਾਬ ਦੀ ਪੁਲਿਸ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।